ਹਾਂਜੀ, ਸਤਿ ਸ੍ਰੀ ਅਕਾਲ ਭਰਾ ਜੀ ਸਾਰਿਆਂ ਨੂੰ। ਅਸੀਂ ਬਾਣ ਦਾ ਕਰਨਾ ਸੀਗਾ ਸੈਂਟਰ, ਵੀ ਨੱਕਾ ਛੱਡਣਾ ਵਿਚਾਲੇ। ਮੇਰੇ ਨਾਲ ਲਾ ਲਈ ਇਹਨਾਂ ਨੇ ਸ਼ਰਤ, ਇਹ ਜੋ ਦੋ ਜਣੇ ਆ, ਮੈਂ ਇਕੱਲਾ, 2-2 ਕਿਲੋਮੀਟਰ ਦੀ ਸ਼ਰਤ ਆ। ਹੁਣ ਨਿਸ਼ਾਨੀਆਂ ਲਾਈਆਂ ਸੀ ਵੀ ਕਿੱਥੇ, ਵੀ ਕਿਹਦੇ ਚਿੰਨ੍ਹ ਤੇ ਸਹੀ ਉਤਰਦਾ ਨੱਕਾ।
ਆਏਂ ਬਾਣ ਦੇ ਵਿਚਾਲੇ ਉਹ ਬਾਣ ਮਿਣਨਾ।
ਬਾਣ ਮਿਣਨਾ, ਬਾਣ ਦੇ ਵਿਚਾਲੇ ਅਸੀਂ ਖਾਲ ਹਾਂ।
ਖਾਲ ਕੱਢਣਾ ਬਈ ਇੱਥੇ। ਸਾਡੀ ਲੱਗ ਗਈ ਸ਼ਰਤ, ਇਹ ਕਹਿੰਦਾ ਉੱਥੇ ਉਹ, ਮੈਂ ਕਿਹਾ ਉਹ ਵਿਚਾਲੇ ਗਾਂਹ ਜਾਊ ਪੁਲੀ ਦੇ।
ਅਸੀਂ ਉਹ ਆਹ ਪੁਲੀ ਹੈਗੀ, ਇਹ ਕਹਿੰਦੇ ਪੁਲੀ ਦੇ ਵਿਚਾਲੇ ਆਊਗਾ ਜਿੱਥੇ ਉਹ ਟਰੈਕਟਰ ਖੜਾ। ਮੈਂ ਇਹਨਾਂ ਨੂੰ ਆਖਿਆ ਵੀ ਉੱਥੋਂ ਆਸੇ-ਪਾਸੇ ਆਉਣਾ ਜਾਂ ਤਾਂ ਡੱਗੀ ਦੇ ਉਰਲੇ ਪਾਸੇ।
ਨਾ, ਨਾ, ਕੱਲਾ ਉਰਲੇ ਪਾਸੇ, ਪਰਲੇ ਪਾਸੇ ਨਹੀਂ ਕਹਿਣਾ ਹੁਣ।
ਆਏ ਨਹੀਂ, ਉਹਦੇ ਨਾਲ ਆਖਿਆ ਮੈਂ ਤੁਹਾਨੂੰ।
ਹਾਂ, ਉਰ ਵਾਲੇ ਪਾਸੇ ਗਿਆ, ਆਹ ਡੱਗੀ ਦੇ ਪੁਲੀ ਦੇ ਵਿਚਾਲੇ ਗਿਆ ਤੂੰ।
ਇਹ ਨੱਕਾ ਇੱਥੇ ਕਹਿੰਦੇ ਆ ਵੀ ਇੱਥੇ ਆਊਗਾ ਟਰੈਕਟਰ ਦੇ ਟਾਇਰਾਂ ਦੇ ਵਿਚਾਲੇ।
ਆ ਜਾ। ਦੋ ਹੋ ਗਏ।
ਇੰਨਾ ਛੇਤੀ ਤਾਂ ਕੋਈ ਪਟਵਾਰੀ ਵੀ ਨਹੀਂ ਮਿਣਦਾ ਜਿੰਨਾ ਛੇਤੀ ਇਹਨਾਂ ਨੇ ਜਰੀਬ ਚੱਕ ਲਈ। ਦੇਖ ਲੋਕ ਮਾਸ ਪਿੱਛੇ ਕਿੰਨਾ ਭੱਜਦੇ ਆ, ਪੈਸਿਆਂ ਪਿੱਛੇ ਤਾਂ ਭੱਜਦੇ ਸੁਣਿਆ।
ਸਾਰੀ ਰੌਲਾ ਮਾਸ ਦਾ।
ਪੈਸਿਆਂ ਪਿੱਛੇ ਤਾਂ ਸੁਣੇ ਆ ਭੱਜਦੇ। ਲਓ ਜੀ,
ਕੰਮ ਤਾਂ ਵੱਧ ਗਿਆ।
ਕੰਮ ਤਾਂ ਵੱਧ ਗਿਆ। ਇਧਰੋਂ ਹੁਣ ਪਏ ਸੀਗੇ ਇਹ ਪੰਜ ਰੱਸੀਆਂ ਜਿਹੀਆਂ ਪਈਆਂ ਸੀ, ਉੱਤੇ ਕਰਮ ਸੀਗੀ। ਹੁਣ ਢਾਈ ਪੈ ਕੇ ਦੇਖੋ ਕੀ ਆ, ਰੱਬ ਸੁਣ ਲੇ।
ਅੱਧੀ ਰਹਿ ਗਈ।
ਅੱਧੀ ਰਹਿ ਗਈ, ਹੁਣ ਕੀ ਆ, ਸੁਣ ਲੇ ਸਾਡੀ ਵੀ ਰੱਬ। ਆ ਜਾ, ਇਹ ਇੱਥੇ ਚੱਲ ਚੱਲ ਬਾਹਰ ਆ, ਲਾ ਲਾ, ਆ ਜਾ ਪੁੱਤ। ਕਿਉਂ ਕਿਉਂ ਬਿੱਲਿਆ, ਨਾ ਸੋਡੀ ਨਾ ਸਾਡੀ, ਇਹ ਤਾਂ ਅੱਧੋ ਅੱਧ ਹੋ ਗਿਆ। ਅੱਧੀ ਪਾ ਬਸ, ਅੱਧੀ ਪਊ ਇੱਥੇ, ਇੱਥੇ ਆਊਗਾ।
ਸਾਡੀ ਤਾਂ ਨੇੜੇ ਆ ਤੇਰੇ ਨਾਲੋਂ।
ਨਾ, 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 ਨਾ। ਅੱਧਾ ਇੱਥੇ ਸੀ ਵੀਰੇ, ਇੱਥੇ, ਇਹ ਇੱਥੇ।
ਤੇਰੇ ਨਾਲੋਂ ਤਾਂ ਨੇੜੇ ਆ।
ਗਿਆ ਬਸ, ਨਾ ਸੋਡਾ ਨਾ ਸਾਡਾ ਵਾ, ਅੱਧ ਪਾ ਲਓ। 500 ਦਿਓ, 500 ਪਾਉਣੇ ਆ ਵਾ, ਗੱਲ ਖਤਮ।
ਦੇਖ ਲੈ ਚਾਚਾ ਲੈ।
ਇਹਦਾ ਹਿਸਾਬ ਬਰਾਬਰ ਹੋ ਗਿਆ।
ਤੇਰੇ ਨਾਲੋਂ ਤਾਂ ਨੇੜੇ ਆ ਜੀ। ਹਾਰ ਗਿਆ ਸੀ ਮੁੰਡਾ ਸ਼ਰਤ, ਵੱਡਾ ਵੈਲੀ। ਆ ਮੰਗਾ ਲਿਆ 2 ਕਿਲੋ। ਕਣੀ ਬੰਦਰਾ, ਸ਼ਰਤ ਤਾਂ ਸ਼ਰਤ ਹੀ ਹੁੰਦੀ ਆ। ਲੈ, ਲੈ, ਦੇ, ਦੇ, ਬਰਾਬਰ, ਆਈਂ ਬਰਾਬਰ ਹੋ ਗਿਆ ਸੀਗਾ। ਐ ਫਸਾ ਲਈਦਾ, ਕਿੱਥੇ ਛੱਡਦੇ ਆਂ ਅਸੀਂ ਯਾਰ। ਇਹ ਸ਼ਰਤ ਹੁੰਦੀ ਆ, ਸ਼ਰਤ ਤਾਂ ਵੱਡੇ ਵੱਡੇ ਤੋਂ ਲੈ ਲਈ।